ਤਾਂ ਉਹ ਇੱਕ ਵੱਖਰੇ ਲੈਵਲ ਦਾ ਸ਼ੌਂਕ ਇੱਕ ਪੰਜਾਬੀਆਂ ਨੂੰ ਹੁੰਦਾ। ਤਾਂ ਬਿਲਕੁਲ ਤੁਸੀਂ ਮੇਰੇ ਤਸਵੀਰਾਂ 'ਚ ਦੇਖ ਸਕਦੇ ਹੋ ਵੀ ਵੱਖ-ਵੱਖ ਤਰੀਕੇ ਦੇ ਜਿਹੜੇ ਪਤੰਗ ਇੱਥੇ ਪਏ ਨੇ, ਕੋਈ ਬਾਜ ਬਣਿਆ ਹੋਇਆ ਤੇ ਕਿਤੇ ਕਿਸੇ ਨੇ ਆਪਣੀ ਪਸੰਦ ਦੇ ਨਾਲ ਜਿਹੜਾ ਉਹ ਤੁਸੀਂ ਦੇਖੋਗੇ ਵੀ ਜੋਨੀ ਵਾਕਰ ਉਸ ਦੇ ਉੱਤੇ ਲਿਖਿਆ ਹੋਇਆ, ਲੀਕਰ ਦਾ ਭਾਵੇਂ ਇਹ ਪਤੰਗ ਹੈ, ਪਰ ਸ਼ੌਂਕ ਜਿਹਨੂੰ ਆਪਾਂ ਕਹਿ ਸਕਦੇ ਹਾਂ। ਤੁਸੀਂ ਕਾਰਟੂਨ ਜ਼ਰੂਰ ਦੇਖਦੇ ਹੋਵੋਗੇ ਛੋਟੇ ਹੁੰਦੇ ਸਪੰਚ ਬੋਬ, ਤਾਂ ਉਸ ਦੇ ਵਿੱਚ ਇੱਕ ਕਰੈਕਟਰ ਹੁੰਦਾ ਸੀ, ਤਾਂ ਇਹ ਉਹ ਕਰੈਕਟਰ ਦਾ ਪਤੰਗ ਵੀ ਸਪੈਸ਼ਲੀ ਬਣਵਾਇਆ ਹੋਇਆ। ਤਾਂ ਉਸੇ ਤਰੀਕੇ ਨਾਲ ਇੱਥੇ ਕਿਤੇ ਚੇਤਕ ਬਣਿਆ ਹੋਇਆ।
ਸ਼ੌਂਕ ਭਾਜੀ ਪਤੰਗ ਉਡਾਉਣ ਦਾ ਸ਼ੌਂਕ ਮੈਨੂੰ ਹੈਗਾ ਬਚਪਨ ਤੋਂ, ਅਤੇ ਹੌਲੀ ਹੌਲੀ ਜਿੱਦਾਂ ਜਿੱਦਾਂ ਟਾਈਮ ਬੀਤਦਾ ਮੋਡੀਫਾਈ ਕਰੀ ਜਾਂਦੇ ਅਸੀਂ ਵੀ ਆਪਣੇ ਆਪ ਨੂੰ। ਅਤੇ ਲੋਕੀ ਵੱਡੇ ਪਤੰਗ ਉਡਾਉਂਦੇ, ਵੱਡੇ ਮੈਂ ਵੀ ਲੈ ਕੇ ਆਇਆ, ਪਰ ਇੱਕ ਭੀੜ ਦੇ ਵਿੱਚ ਅਲੱਗ ਦਿਖਣ ਦਾ ਮਜ਼ਾ ਹੀ ਕੁਛ ਹੋਰ। ਡਿਜ਼ਾਈਨ ਮੈਂ ਖੁਦ ਵੀ ਕਰਵਾਉਂਦਾ ਔਰ ਕੋਈ ਵੀ ਪਤੰਗ ਇੱਥੇ ਲੁਧਿਆਣੇ ਦਾ ਪਤੰਗ ਨਹੀਂ ਹੈ ਇਹ।
ਅੱਛਾ ਜੀ।
ਔਰ ਮੈਂ ਚਲੋ ਹੰਕਾਰ ਨਹੀਂ, ਚੈਲੰਜ ਨਾਲ ਕਹਿ ਸਕਦਾ ਕਿ ਇੱਦਾਂ ਦਾ ਪਤੰਗ ਕੋਈ ਵੀ ਲੁਧਿਆਣੇ ਉੱਡਦਾ ਦਿਖਾ ਦਿਓ, ਪਤੰਗ ਉਡਾਉਣਾ ਛੱਡ ਦਾਂਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਪੰਜਾਬੀਆਂ ਦੇ ਸ਼ੌਂਕ ਤੋਂ ਤੁਸੀਂ ਸਭ ਵਾਕਿਫ ਹੋ ਵੀ ਪੰਜਾਬੀਆਂ ਨੂੰ ਸ਼ੌਂਕ ਕਿਸ ਤਰੀਕੇ ਦੇ ਹੁੰਦੇ ਨੇ, ਪਰ ਸ਼ੌਂਕ ਜੇਕਰ ਗੱਲ ਆਵੇ ਪਤੰਗਾਂ ਦੀ ਤਾਂ ਉਹ ਇੱਕ ਵੱਖਰੇ ਲੈਵਲ ਦਾ ਸ਼ੌਂਕ ਇੱਕ ਪੰਜਾਬੀਆਂ ਨੂੰ ਹੁੰਦਾ। ਤਾਂ ਬਿਲਕੁਲ ਤੁਸੀਂ ਮੇਰੇ ਤਸਵੀਰਾਂ 'ਚ ਦੇਖ ਸਕਦੇ ਹੋ ਵੀ ਵੱਖ-ਵੱਖ ਤਰੀਕੇ ਦੇ ਜਿਹੜੇ ਪਤੰਗ ਇੱਥੇ ਪਏ ਨੇ, ਕੋਈ ਬਾਜ ਬਣਿਆ ਹੋਇਆ ਤੇ ਕਿਤੇ ਕਿਸੇ ਨੇ ਆਪਣੀ ਪਸੰਦ ਦੇ ਨਾਲ ਜਿਹੜਾ ਉਹ ਤੁਸੀਂ ਦੇਖੋਗੇ ਵੀ ਜੋਨੀ ਵਾਕਰ ਉਸ ਦੇ ਉੱਤੇ ਲਿਖਿਆ ਹੋਇਆ, ਲੀਕਰ ਦਾ ਭਾਵੇਂ ਇਹ ਪਤੰਗ ਹੈ, ਪਰ ਸ਼ੌਂਕ ਜਿਹਨੂੰ ਆਪਾਂ ਕਹਿ ਸਕਦੇ ਹਾਂ। ਤੁਸੀਂ ਕਾਰਟੂਨ ਜ਼ਰੂਰ ਦੇਖਦੇ ਹੋਵੋਗੇ ਛੋਟੇ ਹੁੰਦੇ ਸਪੰਚ ਬੋਬ, ਤਾਂ ਉਸ ਦੇ ਵਿੱਚ ਇੱਕ ਕਰੈਕਟਰ ਹੁੰਦਾ ਸੀ, ਤਾਂ ਇਹ ਉਹ ਕਰੈਕਟਰ ਦਾ ਪਤੰਗ ਵੀ ਸਪੈਸ਼ਲੀ ਬਣਵਾਇਆ ਹੋਇਆ। ਤਾਂ ਉਸੇ ਤਰੀਕੇ ਨਾਲ ਇੱਥੇ ਕਿਤੇ ਚੇਤਕ ਬਣਿਆ ਹੋਇਆ। ਇਹ ਚੀਜ਼ਾਂ ਤੁਸੀਂ ਆਮ ਨਹੀਂ ਦੇਖੀਆਂ ਹੋਣਗੀਆਂ ਕਦੇ ਵੀ, ਪਰ ਲੁਧਿਆਣੇ ਵਿੱਚ ਜੇਕਰ ਕੋਈ ਲੈ ਕੇ ਆਇਆ ਤਾਂ ਇਹ ਸ਼ੌਂਕ ਇਹਨਾਂ ਦਾ ਜਿਹੜਾ ਇੱਥੇ ਪਤੰਗ ਲੈ ਕੇ ਆਇਆ। ਤਾਂ ਬਿਲਕੁਲ ਗੱਲਬਾਤ ਕਰਦੇ ਹਾਂ, ਰੋਹਿਤ ਭਾਈ ਸਾਡੇ ਨਾਲ ਮੌਜੂਦ ਨੇ। ਤਾਂ ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਬਾਈ ਜੈ ਸ਼੍ਰੀ ਰਾਮ ਜੀ।
ਬਾਈ ਜੀ, ਪਤੰਗਾਂ ਦਾ ਸ਼ੌਂਕ ਅਸੀਂ ਬਥੇਰੇ ਲੋਕਾਂ ਨੂੰ ਦੇਖਿਆ, ਕਿਸੇ ਨੇ ਵੱਡੇ ਪਤੰਗਾਂ ਦਾ ਸ਼ੌਂਕ ਹੁੰਦਾ ਤੇ ਪਰ ਜਿਹੜਾ ਤੁਹਾਡਾ ਸ਼ੌਂਕ ਹੈ ਬਿਲਕੁਲ ਵੱਖ ਤਰੀਕੇ ਨਾਲ ਨਜ਼ਰ ਆ ਰਿਹਾ ਵੀ ਇੱਕ ਜਦੋਂ ਦੇਖਦੇ ਨੇ ਵੀ ਅੱਖਾਂ ਨੂੰ ਭਾ ਜਾਂਦੀ ਹੈ ਚੀਜ਼ ਇਹ। ਇਹ ਸ਼ੌਂਕ ਕਿਵੇਂ ਪਿਆ ਇਹ?
ਸ਼ੌਂਕ ਭਾਜੀ ਪਤੰਗ ਉਡਾਉਣ ਦਾ ਸ਼ੌਂਕ ਮੈਨੂੰ ਹੈਗਾ ਬਚਪਨ ਤੋਂ, ਅਤੇ ਹੌਲੀ ਹੌਲੀ ਜਿੱਦਾਂ ਜਿੱਦਾਂ ਟਾਈਮ ਬੀਤਦਾ ਮੋਡੀਫਾਈ ਕਰੀ ਜਾਂਦੇ ਅਸੀਂ ਵੀ ਆਪਣੇ ਆਪ ਨੂੰ। ਅਤੇ ਲੋਕੀ ਵੱਡੇ ਪਤੰਗ ਉਡਾਉਂਦੇ, ਵੱਡੇ ਮੈਂ ਵੀ ਲੈ ਕੇ ਆਇਆ, ਪਰ ਇੱਕ ਭੀੜ ਦੇ ਵਿੱਚ ਅਲੱਗ ਦਿਖਣ ਦਾ ਮਜ਼ਾ ਹੀ ਕੁਛ ਹੋਰ ਹੈ।
ਤੇ ਜੇਕਰ ਪਤੰਗਾਂ ਦੀ ਗੱਲ ਕੀਤੀ ਜਾਵੇ, ਪਤੰਗ ਆਮ ਬਿਲਕੁਲ ਨਹੀਂ ਲੱਗਦੇ ਦੇਖਣ ਦੇ ਵਿੱਚ, ਤੇ ਕਿੱਥੋਂ ਬਣਵਾਉਂਦੇ ਹੋ ਤੁਸੀਂ, ਕਿਵੇਂ ਸਾਰਾ ਤਿਆਰ ਕਰਦੇ ਹੋ, ਖੁਦ ਡਿਜ਼ਾਈਨ ਕਰਵਾਉਂਦੇ ਹੋ ਜਾਂ ਕੀ ਸਿਸਟਮ ਹੈਗਾ, ਉਹ ਸਾਰੀ ਜਾਣਕਾਰੀ ਦਿਓ ਇੱਕ ਵਾਰੀ।
ਇਹ ਭਾਜੀ ਡਿਜ਼ਾਈਨ ਮੈਂ ਖੁਦ ਵੀ ਕਰਵਾਉਂਦਾ ਔਰ ਕੋਈ ਵੀ ਪਤੰਗ ਇੱਥੇ ਲੁਧਿਆਣੇ ਦਾ ਪਤੰਗ ਨਹੀਂ ਹੈ ਇਹ।
ਅੱਛਾ ਜੀ।
ਔਰ ਮੈਂ ਚਲੋ ਹੰਕਾਰ ਨਹੀਂ, ਚੈਲੰਜ ਨਾਲ ਕਹਿ ਸਕਦਾ ਕਿ ਇੱਦਾਂ ਦਾ ਪਤੰਗ ਕੋਈ ਵੀ ਲੁਧਿਆਣੇ ਉੱਡਦਾ ਦਿਖਾ ਦਿਓ, ਪਤੰਗ ਉਡਾਉਣਾ ਛੱਡ ਦਾਂਗੇ।
ਅੱਛਾ ਜੀ।
ਅਤੇ ਤੁਸੀਂ ਆਹ ਪਿੱਛੇ ਮੇਰੇ ਸਕੂਟਰ ਦੇਖਿਆ, ਸਕੂਟਰ ਪਿਆ, ਸਕੂਟਰ ਵੀ ਬਿਲਕੁਲ ਡਿਫਰੈਂਟ ਹੈ। ਆਹ ਇੱਕ ਬੋਤਲ ਬਣੀ ਹੋਈ ਹੈ, ਇਹ ਵੀ ਡਿਫਰੈਂਟ ਹੈ। ਆਹ ਐਡੀ ਵੱਡੀ ਪਤੰਗ ਹੈ ਜਿਹਨੂੰ ਆਪਾਂ ਤੁੱਕਲ ਕਹਿੰਦੇ ਹਾਂ, ਹੈ ਨਾ।
ਤੁੱਕਲ ਕਹਿ ਦਿੰਦੇ ਹਾਂ, ਬਿਲਕੁਲ।
ਇਹ ਵੀ ਮੇਰੇ ਖਿਆਲ 5, 5.5, 6 ਫੁੱਟ ਦੀ ਹੋਣੀ ਹੈ ਇਹ।
ਇੱਕ ਮਿੰਟ, ਇੱਕ ਆਪਾਂ ਤੁੱਕਲ ਦੇ ਕੋਲ ਚੱਲਦੇ ਹਾਂ, ਉਹਦਾ ਕੱਦ ਦਿਖਾਉਂਦੇ ਹਾਂ ਵੀ ਉਹਦਾ ਕੱਦ ਕਿੰਨਾ ਹੈ, ਤੁਸੀਂ ਇੱਕ ਵਾਰੀ ਦੇਖੋਗੇ।
ਇਹਦਾ 5.5 6 ਫੁੱਟ ਦਾ ਕੱਦ ਦੀ ਹਾਈਟ ਦੀ ਤੁੱਕਲ ਹੈਗੀ ਹੈ ਇਹ ਨੀਅਰ ਅਬਾਊਟ। ਤੇ ਤੁਸੀਂ ਉਸ ਤਰ੍ਹਾਂ ਮਲਟੀ ਕਲਰ ਦੇ ਵਿੱਚ ਆ ਜਾਓ, ਉਹ ਦੇਖੋ ਮਲਟੀ ਕਲਰ ਪਤੰਗ ਪਿਆ। ਜਿਵੇਂ ਮਲਟੀ ਕਲਰ ਪਤੰਗ ਇੱਦਾਂ ਦਾ ਮਤਲਬ ਬਣਾਉਣਾ ਜਾਂ ਬਣਨਾ ਵੀ ਔਖਾ ਹੈ, ਇੱਕ ਇੱਕ ਪੀਸ ਕੱਟ ਕੇ ਲਾਉਣਾ ਮਿਹਨਤ ਵੀ ਹੈ ਔਰ ਮਿਹਨਤ ਦਾ ਮੁੱਲ ਵੀ ਹੈ।
ਬਿਲਕੁਲ। ਤਾਂ ਕਿੱਥੋਂ ਸਪੈਸ਼ਲੀ ਤਿਆਰ ਕਰਵਾਉਂਦੇ ਹੋ ਪਤੰਗ ਜਿਹੜੇ ਵੱਖਰੀ ਭੀੜ ਤੋਂ ਨਜ਼ਰ ਆਉਣਗੇ?
ਭਾਜੀ ਮੈਂ ਨਾ ਮਤਲਬ ਜਿਵੇਂ ਅੱਜ ਕੱਲ੍ਹ ਜ਼ਮਾਨਾ ਡਿਜੀਟਲ ਹੋ ਗਿਆ ਅਤੇ ਬੱਚੇ ਤਾਂ ਚਲੋ ਫੋਨਾਂ ਤੋਂ ਬਾਹਰ ਨਹੀਂ ਆਉਂਦੇ। ਮੈਂ ਤਾਂ ਬੱਚਿਆਂ ਨੂੰ ਵੀ ਚਲੋ ਰਿਕੁਐਸਟ ਕਰੂੰਗਾ ਕਿ ਬੱਚੇ ਆਪਣੇ ਤਿਉਹਾਰਾਂ ਵੱਲ ਧਿਆਨ ਦੇਣ, ਇਹ ਕਿਸੇ ਨੂੰ ਮਤਲਬ ਖਰਾਬ ਤਾਂ ਨਹੀਂ ਨਾ ਕਰਦੇ।
ਬਿਲਕੁਲ।
ਚਾਈਨਾ ਡੋਰ ਅਵੋਇਡ ਕਰੋ, ਇਹ ਕਿਸੇ ਨੂੰ ਖਰਾਬ ਤਾਂ ਨਹੀਂ ਕਰਦੇ। ਪਤੰਗ ਮੈਂ ਮਤਲਬ ਸਾਰੇ ਨਾ ਮਤਲਬ ਅਲੱਗ ਅਲੱਗ ਮੇਰੇ ਦੋ ਤਿੰਨ ਬੰਦੇ ਹੈਗੇ ਨੇ, ਉਹਨਾਂ ਤੋਂ ਮੈਂ ਤਿਆਰ ਕਰਵਾਉਂਦਾ।
ਤੇ ਇਹਦਾ ਕੋਈ ਕਾਗਜ਼ ਦਾ ਵੀ ਖਾਸੀਅਤ ਹੁੰਦੀ? ਕਿਉਂਕਿ ਅਕਸਰ ਦੇਖਦੇ ਹਾਂ ਜਦੋਂ ਕਿਸੇ ਕੋਲ ਇਸ ਤਰੀਕੇ ਨਾਲ ਜਾਂਦੇ ਹਾਂ ਨਾ, ਅਗਲਾ ਕਹਿੰਦਾ ਵੀ ਮੈਂ ਖਾਸ ਕਾਗਜ਼ ਲਵਾਇਆ ਹੋਇਆ, ਤਾਂ ਕੀ ਕਾਗਜ਼ 'ਚ ਫਰਕ ਕੀ ਹੁੰਦਾ ਹੈ?
ਨਹੀਂ, ਇੱਥੇ ਭਾਜੀ ਕਾਗਜ਼ ਕਈ ਤਰ੍ਹਾਂ ਦੇ ਆਉਂਦੇ। ਇੱਕ ਮੋਰ ਦਾ ਪੇਪਰ ਹੁੰਦਾ, ਉਹ ਜ਼ਿਆਦਾ ਯੂਜ਼ ਕਰਦੇ ਨੇ ਸਾਡੇ ਬੰਦੇ ਨਾ, ਉਹ ਪੇਪਰ ਵਧੀਆ ਲੱਗਿਆ ਹੁੰਦਾ, ਉਹਦੇ ਨਾਲ ਜਲਦੀ ਫਟਦਾ ਨਹੀਂ ਹੈ ਪਤੰਗ।
ਹੂੰ ਹੂੰ ਹੂੰ
ਇੱਥੇ ਮਤਲਬ ਹਰ ਤਰ੍ਹਾਂ ਦਾ ਚੀਜ਼ ਮਿਲੀ ਜਾਂਦੀ ਹੈ, ਹਰ ਜਗ੍ਹਾ 'ਚ, ਹਰ ਸ਼ਹਿਰ 'ਚ ਹਰ ਤਰ੍ਹਾਂ ਦੀ ਚੀਜ਼ ਮਿਲਦੀ ਹੈ।
ਬਿਲਕੁਲ।
ਨੈਚੁਰਲ ਜਿੰਨੀ ਵਧੀਆ ਚੀਜ਼ ਲਾਓਗੇ ਉਨੀ ਕੁਆਲਿਟੀ ਤੁਹਾਨੂੰ ਵਧੀਆ ਮਿਲੂਗੀ, ਹਾਂ, ਓਨਾ ਮਿੱਠਾ ਮਿਲੂਗਾ।
ਜਿੰਨਾ ਗੁੜ ਪਾਉਂਗੇ ਉਨਾ ਹੀ ਮਿੱਠਾ। ਬਿਲਕੁਲ। ਪਰ ਜੇਕਰ ਗੱਲ ਕੀਤੀ ਜਾਵੇ ਇਹਨਾਂ ਪਤੰਗਾਂ ਦੀ, ਤੇ ਨਾਲ ਜਿੱਦਾਂ ਇਹ ਵੱਡਾ ਤੁਸੀਂ ਤੁੱਕੜ ਦਿਖਾਈ ਜਿਹਨੂੰ ਆਪਾਂ ਪਤੰਗ ਕਹਿ ਲੈਂਦੇ ਹਾਂ ਨਾ, ਤੇ ਇਹਨੂੰ ਉਡਾਉਂਦੇ ਕਿੱਦਾਂ ਹੋ?
ਜੀ।
ਕਿਉਂਕਿ ਆਮ ਡੋਰ ਨਾਲ ਤਾਂ ਉਡਾਉਣਾ ਨਾਮੁਮਕਿਨ ਜਿਹਾ ਹੋ ਜਾਂਦਾ।
ਇਹ ਭਾਜੀ ਮੈਂ ਇਹਦੇ ਵਾਸਤੇ ਡੋਰ ਵੀ ਮੈਂ ਸਪੈਸ਼ਲੀ ਤਿਆਰ ਕਰਾਈ, ਮੈਂ ਤੁਹਾਨੂੰ ਦਿਖਾਉਣਾ।
ਹੂੰ
ਅਤੇ ਮੈਂ ਇਹਦੇ ਵਾਸਤੇ ਡੋਰ ਵੀ ਸਪੈਸ਼ਲੀ ਤਿਆਰ ਕਰਾਈ ਹੋਈ ਹੈ। ਇਹ ਮਤਲਬ ਨੋਰਮਲ ਡੋਰ ਨਾਲ ਤਾਂ ਉੱਡਣ ਵਾਲੀ ਚੀਜ਼ ਹੀ ਹੈ ਨਹੀਂ ਗੀ ਇਹ।
ਬਿਲਕੁਲ, ਉਹਨੇ ਭਾਰ ਕੀ ਝੱਲਣਾ ਡੋਰ ਨੇ।
ਇਹ ਤਾਂ ਮਤਲਬ ਇੱਕ ਤਾਂ ਬੰਦੇ ਦੇ ਉੜਨ ਦੇ ਮਤਲਬ ਹੱਥ 'ਚ ਹੀ ਨਹੀਂ ਟਿਕਣਾ ਇਹਨੇ, ਇੱਕ ਬੰਦਾ ਤਾਂ ਉਡਾ ਹੀ ਨਹੀਂ ਸਕਦਾ ਇਹਨੂੰ।
ਹੂੰ
ਮਤਲਬ ਇਹਨੂੰ ਘੱਟੋ ਘੱਟ ਦੋ ਤੋਂ ਤਿੰਨ, ਤਿੰਨ ਤੋਂ ਚਾਰ ਡੋਰਾਂ ਚਾਹੀਦੀਆਂ ਤਾਂ ਜਾ ਕੇ ਅਸਮਾਨ 'ਚ ਟਿਕੂਗੀ ਇਹ।
ਦਿਖਾਇਓ ਇੱਕ ਵਾਰੀ ਕਿਹੜੀ ਡੋਰ ਤੁਸੀਂ ਖੁਦ ਤਿਆਰ ਕਰਵਾਈ ਹੋਈ ਹੈ ਨਾ। ਤਾਂ
ਆਹ ਡੋਰ ਹੈਗੀ ਭਾਜੀ, ਇਹ ਪੂਰੀ ਪਿਓਰ ਕੋਟਨ ਦੀ ਡੋਰ ਹੈ ਇਹ, ਅਤੇ ਥੋੜ੍ਹੀ ਜਿਹੀ ਇਹਦੀ ਥੋੜ੍ਹੀ ਜਿਹੀ ਮੋਟਾਈ ਜ਼ਿਆਦਾ ਹੁੰਦੀ ਹੈ, ਅਤੇ ਇਹ ਚੀਜ਼ਾਂ ਨਾਲ ਇਹ ਵੱਡੇ ਪਤੰਗ ਉੱਡਦੇ ਆ ਇਹਦੇ ਨਾਲ।
ਮਤਲਬ ਇਹ ਵੀ ਸਪੈਸ਼ਲ ਪਤੰਗਾਂ ਵਾਸਤੇ ਸਪੈਸ਼ਲ ਡੋਰ ਹੁੰਦੇ, ਤਾਂ ਇਹਨੂੰ ਵੀ ਸਪੈਸ਼ਲ ਆਰਡਰ 'ਤੇ ਬਣਵਾਉਂਦੇ ਹੋ, ਜਿੱਦਾਂ ਪਤੰਗ ਬਣਵਾਉਂਦੇ ਹੋ ਸਾਰੇ ਇਹ?
ਸਪੈਸ਼ਲ ਡੋਰ ਹੈ। ਨਹੀਂ, ਇਹ ਸਪੈਸ਼ਲ ਔਡਰ 'ਤੇ ਵੀ ਨਹੀਂ, ਵਿਕਦੀ ਵੀ ਹੈ, ਬਾਜ਼ਾਰ ਦੇ ਵਿੱਚ ਮਿਲਦੀ ਵੀ ਹੈ ਅਤੇ ਮਿਲ ਜਾਂਦੀ ਹੈ ਆਰਾਮ ਨਾਲ, ਅਤੇ ਥੋੜ੍ਹੀ ਕੋਸਟਲੀ ਹੁੰਦੀ ਹੈ।
ਹੂੰ ਜੇਕਰ ਸ਼ੌਂਕ ਦੀ ਗੱਲ ਹੁਣ ਆਪਾਂ ਕਰ ਹੀ ਰਹੇ ਹਾਂ, ਤਾਂ ਸ਼ੌਂਕ ਦਾ ਕੈਸੇ ਤਾਂ ਕਹਿੰਦੇ ਵੀ ਕੋਈ ਮੁੱਲ ਨਹੀਂ ਹੁੰਦਾ, ਪਰ ਜੇਕਰ ਇਹਨਾਂ ਦੇ ਮੁੱਲ ਦੀ ਗੱਲ ਕੀਤੀ ਜਾਵੇ।
ਸ਼ੌਕ ਦਾ ਵਾਕਿਆ ਮੁੱਲ ਨਹੀਂ ਹੁੰਦਾ, ਸ਼ੌਕ ਦੀ ਕੋਈ ਕੀਮਤ ਨਹੀਂ ਪਾਈ ਜਾ ਸਕਦੀ, ਇਸ ਕਰਕੇ ਤੁਸੀਂ ਉਸ ਕੀਮਤ ਨੂੰ ਛੱਡੋ।
ਹੂੰ ਹੂੰ।
ਮਤਲਬ ਜਦੋਂ ਚੀਜ਼ ਪਸੰਦ ਆ ਗਈ ਫਿਰ ਰੇਟ ਨਹੀਂ ਉਹ 'ਤੇ ਨਾਲ ਬਰਾਬਰ।